ਇੱਕ ਬਾਬੇ ਨੇ ਚਮਤਕਾਰ ਦੇ ਚੱਕਰਾਂ ਦੇ ਵਿੱਚ ਇੱਕ ਔਰਤ ਨੂੰ ਗੱਡੀ ਚੜ੍ਹਾ ਦੇਣਾ ਸੀ। ਯਾਰ, ਮੈਂ ਹੈਰਾਨ ਹੋ ਜਾਂਦਾ ਕਿ ਲੋਕ ਇਹਨਾਂ ਕੋਲੇ ਕਰਨ ਕੀ ਜਾਂਦੇ ਨੇ। ਗੱਲ ਐਵੇਂ ਹੈ ਕਿ ਇੱਕ ਔਰਤ ਬਿਮਾਰ ਸੀ, ਉਸ ਦੇ ਸਾਹ ਵਾਲੀ ਨਾਲੀ ਲੱਗੀ ਹੋਈ ਸੀ। ਉਹ ਇਸ ਬਾਬੇ ਕੋਲੇ ਚਲੀ ਜਾਂਦੀ ਹੈ ਵੀ ਬਾਬਾ ਮੈਨੂੰ ਲੋਟ ਕਰ ਦੂਗਾ। ਤਾਂ ਅੱਗੋਂ ਬਾਬਾ ਵੀ ਫੁਕਰਪਣੇ ਵਿੱਚ ਸਿਰ ਹਿਲਾ ਕੇ ਤੇ ਪਿੱਛੇ ਬੂਫਰਾਂ ਤੇ ਗਾਣੇ ਵਜਾ ਕੇ ਉਸ ਔਰਤ ਨੂੰ ਆਖ ਦਿੰਦਾ ਹੈ, ਕਹਿੰਦਾ, ਬੀਬਾ ਤੂੰ ਸਾਹ ਵਾਲੀ ਨਾਲੀ ਉਤਾਰ, ਤੈਨੂੰ ਆਪਣੇ ਦਰ ਤੋਂ ਠੀਕ ਕਰਕੇ ਤੋਰੂੰ ਮੈਂ। ਤੇ ਉਹ ਸਾਹ ਵਾਲੀ ਨਾਲੀ ਉਤਾਰ ਦਿੰਦੇ ਨੇ। ਤਾਂ ਕੁਛ ਕੁ ਟਾਈਮ ਬਾਅਦ ਉਸ ਔਰਤ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈ ਤੇ ਦਿੱਕਤ ਆਉਣ ਲੱਗ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਸ ਦੇ ਸਾਹ ਵਾਲੀ ਨਾਲੀ ਹੈ ਜਿਹੜੀ ਉਹ ਦੁਬਾਰੇ ਲਾਈ ਜਾਂਦੀ ਹੈ, ਤਾਂ ਕਿਤੇ ਜਾ ਕੇ ਉਸ ਔਰਤ ਨੂੰ ਸਾਹ ਹੈ ਜਿਹੜਾ ਸੌਖਾ ਆਉਂਦਾ ਹੈ। ਜੇਕਰ ਉਹ ਸਾਹ ਵਾਲੀ ਨਾਲੀ ਨਾ ਲਾਉਂਦੇ ਤਾਂ ਮੈਨੂੰ ਲੱਗਦਾ ਉਹ ਔਰਤ ਉੱਥੇ ਹੀ ਮਰ ਜਾਂਦੀ, ਉੱਥੇ ਹੀ ਉਸ ਔਰਤ ਦੀ ਮੌਤ ਹੋ ਜਾਂਦੀ। ਤੇ ਲੋਕ ਪਤਾ ਨਹੀਂ ਇਹਨਾਂ ਕੋਲੇ ਕੀ ਕਰਨ ਜਾਂਦੇ ਆ। ਜੇਕਰ ਤੁਹਾਨੂੰ ਸਰੀਰਕ ਕੋਈ ਮਾਨਸਿਕ ਬਿਮਾਰੀ ਹੈ ਤਾਂ ਤੁਸੀਂ ਡਾਕਟਰਾਂ ਕੋਲੇ ਲੋਟ ਹੋ ਸਕਦੇ ਹੋ, ਨਾ ਕਿ ਇਹਨਾਂ ਬੂਬਨਿਆਂ ਕੋਲੇ।